ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਪਿੰਡ ਰਾਮਗੜ੍ਹ ਤੋਂ Paonta Sahib ਦੀ ਯਾਤਰਾ ਲੈ ਕਰਕੇ ਜਾ ਰਹੇ ਹਾਂ, ਜਿਸ ਵਿੱਚ ਅੱਜ ਅਸੀਂ ਸੰਗਤਾਂ ਦੇ ਨਾਲ ਗੁਰਦੁਆਰਾ ਮੰਜੀ ਸਾਹਿਬ ਕੋਟਾਂ ਵਿਖੇ ਦਰਸ਼ਨ ਕਰਨ ਪਹੁੰਚੇ ਹਾਂ।
ਪੰਜ ਪਿਆਰੇ ਪੰਜ।
ਤੇ ਇੱਥੋਂ ਦਾ ਜੋ ਆਪਾਂ ਇਤਿਹਾਸ ਸੁਣਿਆ ਹੈ ਕਿ ਗੁਰੂ ਘਰ ਤਕਰੀਬਨ 1953 ਵਿੱਚ ਪ੍ਰਗਟ ਹੋਇਆ ਹੈ। ਸਾਧ ਸੰਗਤ ਜੀ, ਉਸ ਵਕਤ ਦੇ ਜੋ ਬਜ਼ੁਰਗਾਂ ਨੇ ਇਸ ਇਤਿਹਾਸ ਬਾਰੇ ਦੱਸਿਆ ਕਿ ਇੱਥੇ ਸਰਦਾਰ ਹਰਭਜਨ ਸਿੰਘ ਦਾ ਇੱਕ ਜੋ ਖੇਤ ਸਨ ਤੇ ਉਹਨਾਂ ਵਿੱਚੋਂ ਮੰਜੀ ਸਾਹਿਬ ਪ੍ਰਗਟ ਹੋਇਆ। ਤੇ ਜਦੋਂ ਤਕਰੀਬਨ 2 ਕੁ ਦਿਨ ਬਾਅਦ ਇਹ ਮੰਜੀ ਸਾਹਿਬ ਬਾਹਰ ਕੱਢਿਆ ਗਿਆ ਤਾਂ ਉਹਨਾਂ ਨੂੰ ਰੋਕਿਆ ਗਿਆ ਕਿ ਇਹ ਮੰਜੀ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਹੈ। ਜਦੋਂ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਹੋ ਕੇ ਮਹਾਰਾਜ ਜੀ ਅੰਮ੍ਰਿਤਸਰ ਵਿਖੇ ਜਾ ਰਹੇ ਸਨ ਤੇ ਉਸ ਵਕਤ ਇੱਥੇ ਆ ਕੇ ਬਿਰਾਜੇ ਤੇ ਨਾਲ ਜਹਾਂਗੀਰ ਵੀ ਇੱਥੇ ਆ ਕੇ ਵਾਰਤਾਲਾਪ ਹੋਏ। ਸਾਧ ਸੰਗਤ ਜੀ, ਅੱਜ ਇਸ ਇਤਿਹਾਸਕ ਜਗ੍ਹਾ ਤੇ ਆਪਾਂ ਦਰਸ਼ਨ ਕਰਨ ਵਾਸਤੇ ਆਏ ਹਾਂ। ਤੇ ਜਦੋਂ ਇਹ ਸਥਾਨ ਪ੍ਰਗਟ ਹੋਣਾ ਸੀ ਤੇ ਕਹਿੰਦੇ ਜਦੋਂ ਸਰਦਾਰ ਹਰਭਜਨ ਸਿੰਘ ਦਾ ਸੀਰੀ ਸਰਦਾਰ ਗੁਰਦੇਵ ਸਿੰਘ, ਉਹਨੂੰ ਰਾਤ ਨੂੰ ਤੇਜ਼ ਬੁਖਾਰ ਹੋ ਗਿਆ ਤੇ ਇੱਥੇ ਲਿਆਂਦਾ ਗਿਆ। ਤੇ ਉਸ ਤੋਂ ਬਾਅਦ ਇੱਥੇ ਆ ਕਰਕੇ ਜਦੋਂ ਆਕਾਸ਼ ਵਿੱਚੋਂ ਆਵਾਜ਼ ਆਈ ਕਿ ਇੱਥੇ ਜੋ ਮੰਜੀ ਸਾਹਿਬ, ਇਸ ਨੂੰ ਕੋਈ ਛੇੜੇ ਨਾ, ਕੋਈ ਇਹਦੇ ਨਾਲ ਕੋਈ ਛੇੜਖਾਨੀ ਨਾ ਕਰੇ, ਇਹ ਗੁਰੂ ਹਰਗੋਬਿੰਦ ਸਾਹਿਬ ਦਾ ਮੰਜੀ ਸਾਹਿਬ ਹੈ। ਤੇ ਨੀਲੇ ਬਸਤਰ ਵਾਲੇ ਜੋ ਨੀਲਧਾਰੀਆਂ ਦੇ ਦਰਸ਼ਨ ਹੋਏ, ਨੀਲੇ ਬਸਤਰ ਵਾਲੇ ਨਿਹੰਗ ਸਿੰਘਾਂ ਦੇ, ਤੇ ਉਹਨਾਂ ਨੇ ਆਕਾਸ਼ ਵਿੱਚੋਂ ਆਵਾਜ਼ ਆਈ ਕਿ ਇਹ ਜੋ ਸਥਾਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪਵਿੱਤਰ ਸਥਾਨ ਹੈ। ਤੇ ਇੱਥੇ ਜਹਾਂਗੀਰ ਦੇ ਨਾਲ ਬੈਠ ਕਰਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਬਚਨ ਬਿਲਾਸ ਕੀਤੇ ਹਨ। ਤੇ ਇੱਥੇ ਆ ਕਰਕੇ ਜੋ ਵੀ ਸ਼ਰਧਾ ਭਾਵਨਾ ਦੇ ਨਾਲ ਜੋ ਆਪਣੀ ਅਰਦਾਸਾਂ ਲੈ ਕੇ ਆਉਂਦਾ ਹੈ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਹੈ। ਗੁਰੂ ਸਾਹਿਬ ਦੇ ਬਚਨ ਹਨ, ਪੰਜ ਪਿਆਰੇ, ਪੰਜ ਪੀਰ, ਛਠਮ ਪੀਰ ਬੈਠਾ ਗੁਰੂ ਭਾਈ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਇਸ ਪਾਵਨ ਪਵਿੱਤਰ ਸਥਾਨ ਤੇ ਅਸੀਂ ਪਹੁੰਚੇ ਹਾਂ, ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ। ਤੇ ਹੁਣ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਪੰਜੋਖਰਾ ਸਾਹਿਬ ਪਹੁੰਚੇ।
ਜਿੱਥੇ ਆ ਕਰਕੇ ਅਸੀਂ ਦਰਸ਼ਨ ਦੀਦਾਰੇ ਕੀਤੇ ਨੇ। ਇੱਥੋਂ ਦੇ ਇਤਿਹਾਸ ਤੋਂ ਆਪਾਂ ਸਾਰੇ ਹੀ ਜਾਣੂ ਹਾਂ ਕਿ ਇੱਥੇ ਕਿਸ ਤਰ੍ਹਾਂ ਹੰਕਾਰੇ ਹੋਏ ਪੰਡਤ ਦੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਜੋ ਮਨ ਦਾ ਭਰਮ ਦੂਰ ਕੀਤਾ ਤੇ ਗੂੰਗੇ ਤੋਂ ਅਰਥ ਕਰਾ ਕੇ ਇੱਥੇ ਇੱਕ ਇਤਿਹਾਸ ਰਚਿਆ, ਤੇ ਨਾਲ ਹੀ ਜੋ ਗੁਰੂ ਸਾਹਿਬ ਨੇ ਇੱਥੇ ਬਖਸ਼ਿਸ਼ਾਂ ਕੀਤੀਆਂ ਹਨ ਕਿ ਇੱਥੇ ਆ ਸਥਾਨ ਤੇ ਆ ਕਰਕੇ ਜੋ ਕੋਈ ਵੀ ਸ਼ਰਧਾ ਪੂਰਵਕ ਇਸ ਸਥਾਨ ਤੇ ਆ ਕੇ ਅਰਦਾਸ ਬੇਨਤੀ ਕਰੇਗਾ ਤੇ ਜਿਹੜੇ ਬੱਚੇ ਬੋਲ ਨਹੀਂ ਸਕਦੇ ਉਹਨਾਂ ਤੇ ਸਤਿਗੁਰੂ ਜੀ ਕਿਰਪਾ ਕਰਨ ਬੋਲਣ ਦੀ ਸ਼ਕਤੀ ਬਖਸ਼ਿਸ਼ ਕਰਦੇ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ। ਤੇ ਆਪਾਂ ਸਾਰੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਬਾਰੇ ਜੋ ਬਚਨ ਪੜ੍ਹਦੇ ਹਾਂ, ਸ੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਇੱਥੇ ਦੁਖੀਆਂ ਦੇ ਦੁੱਖ ਦੂਰ ਹੁੰਦੇ ਹਨ, ਕੋਹੜੀਆਂ ਦੇ ਰੋਗ ਦੂਰ ਹੁੰਦੇ ਹਨ। ਗੁਰੂ ਸਾਹਿਬ ਦੀਆਂ ਇੱਥੇ ਬਖਸ਼ਿਸ਼ਾਂ ਬਹੁਤ ਵਰਸ ਰਹੀਆਂ ਨੇ ਤੇ ਸਾਡੇ ਬੜੇ ਚੰਗੇ ਭਾਗ ਨੇ ਰਾਮਗੜ੍ਹ ਵਾਲੀਆਂ ਸੰਗਤਾਂ ਦੇ, ਜੋ ਕਿ ਇੱਥੇ ਅਸੀਂ ਪਹੁੰਚੇ ਹਾਂ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਅਪਾਰ ਰਹਿਮਤਾਂ ਬਖਸ਼ਿਸ਼ਾਂ ਹੋਈਆਂ ਨੇ। ਸਤਿਗੁਰਾਂ ਨੇ ਸਾਡੇ ਤੇ ਤਰਸ ਕੀਤਾ ਹੈ, ਜੋ ਅਸੀਂ ਸਤਿਗੁਰਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ Paonta Sahib ਵਿਖੇ ਪਹੁੰਚੇ ਹਾਂ।
ਰਾਜਨ ਕੇ ਰਾਜਾ ਮਹਾ ਸਾਜੂ ਕੇ ਸਾਜਾ ਮਹਾ ਜੋਗ ਹੂੰ ਕੋ ਜੋਗ ਹੈ ਤ੍ਰਿਆ ਧਰਮ ਛਾਲ ਕੀ। ਰਾਜਨ ਕੇ ਰਾਜਾ ਮਹਾ ਸਾਜੂ ਕੇ ਸਾਜਾ ਮਹਾ ਜੋਗ ਹੂੰ ਕੋ ਜੋਗ ਹੈ।
ਸਤਿਗੁਰਾਂ ਨੇ ਬਖਸ਼ਿਸ਼ਾਂ ਕਰਕੇ ਸੇਵਾ ਲਈ ਹੈ। ਤੇ ਇਸ ਪਵਿੱਤਰ ਸਥਾਨ ਦਾ ਜੋ ਇਤਿਹਾਸ ਹੈ, ਆਪਾਂ ਸਾਰੀਆਂ ਸੰਗਤਾਂ ਭਲੀ ਪ੍ਰਕਾਰ ਜਾਣਦੇ ਹੀ ਹਾਂ ਕਿ ਜਦੋਂ ਭੰਗਾਣੀ ਦਾ ਯੁੱਧ ਹੋਇਆ ਤੇ ਭੰਗਾਣੀ ਦੇ ਯੁੱਧ ਦੇ ਜਦੋਂ ਜਿੱਤ ਹੋਈ ਤੇ ਉਸ ਵਕਤ ਸਿੰਘਾਂ ਨੇ ਜਾ ਕੇ ਜੋ ਸਤਿਗੁਰਾਂ ਨੂੰ ਦੱਸਣਾ ਕੀਤਾ ਕਿ ਤੁਹਾਡੇ ਘਰ ਬਾਲਕ ਦਾ ਜਨਮ ਹੋਇਆ ਹੈ। ਤੇ ਉਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਨਾਮਕਰਨ ਕੀਤਾ ਤੇ ਨਾਮ ਰੱਖਿਆ ਅਜੀਤ ਸਿੰਘ। ਤੇ ਇਹ ਜੋ ਇਤਿਹਾਸ ਹੈ ਆਪਾਂ ਸਾਰੇ ਜਾਣਦੇ ਹਾਂ ਕਿ ਬਾਬਾ ਅਜੀਤ ਸਿੰਘ ਜੀ ਜੋ ਕਿ ਅੰਤਲੇ ਸਮੇਂ ਤੱਕ ਕਿਸੇ ਤੋਂ ਜਿੱਤੇ ਨਹੀਂ ਗਏ। ਜਦੋਂ ਚਮਕੌਰ ਸਾਹਿਬ ਦੀ ਗੜੀ ਵਿੱਚ ਜੰਗ ਹੁੰਦੀ ਹੈ ਤੇ ਉੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ਾਂ ਕਰਕੇ ਜੋ ਬਾਬਾ ਅਜੀਤ ਸਿੰਘ ਸ਼ਹੀਦੀਆਂ ਪ੍ਰਾਪਤ ਕਰਦੇ ਨੇ, ਪਰ ਕਿਸੇ ਤੋਂ ਜਿੱਤੇ ਨਹੀਂ ਜਾਂਦੇ। ਤੇ ਦੂਜਾ ਇਤਿਹਾਸ ਆਪਾਂ ਇੱਥੇ ਸਾਰਿਆਂ ਨੂੰ ਪਤਾ ਹੈ ਕਿ ਜੋ ਸ੍ਰੀ ਜਾਪ ਸਾਹਿਬ ਦੀ ਬਾਣੀ, ਬਚਿੱਤਰ ਨਾਟਕ, ਅਕਾਲ ਉਸਤਤ, ਹੋਰ ਜੋ ਬਾਣੀਆਂ ਸਤਿਗੁਰੂ ਪਾਤਸ਼ਾਹ ਜੀ ਨੇ ਇੱਥੇ ਉਚਾਰਨ ਕੀਤੀਆਂ ਹਨ। ਇਸ ਪਾਵਨ ਪਵਿੱਤਰ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਆ ਕੇ ਪੈਰ ਰੱਖਿਆ ਤੇ ਇਸ ਸਥਾਨ ਦਾ ਨਾਂ ਰੱਖਿਆ ਪੌਂਟਾ ਟੇਕ। ਤੇ ਪੌਂਟਾ ਟੇਕ ਪੌਂਟਾ ਟੇਕ ਕਰਦੇ ਇਸ ਸਥਾਨ ਦਾ ਨਾਮ Paonta Sahib ਪੈ ਗਿਆ। ਇਸ ਪਾਵਨ ਪਵਿੱਤਰ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਛੋਹ ਧਰਤੀ ਹੈ। ਤੇ ਦੂਜੀ ਗੱਲ, ਇੱਥੇ ਜੋ ਹੋਰ ਵੀ ਮਹਾਨ ਹਸਤੀਆਂ ਦੇ ਚਰਨ ਪਏ ਹਨ, ਸ਼ਹੀਦਾਂ ਸਿੰਘਾਂ ਦੇ ਚਰਨ ਪਏ ਹਨ ਤੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ। ਅਸੀਂ ਇੱਥੇ ਪਹੁੰਚੇ ਹਾਂ, ਦਰਸ਼ਨ ਦੀਦਾਰੇ ਕੀਤੇ ਨੇ। ਬਹੁਤ ਹੀ ਮੈਨੇਜਮੈਂਟ ਬਹੁਤ ਵਧੀਆ ਹੈ, ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਨੇ ਤੇ ਸਤਿਗੁਰੂ ਜੀ ਇਸੇ ਤਰ੍ਹਾਂ ਹੀ ਸਾਰੀਆਂ ਸੰਗਤਾਂ ਦੇ ਬਖਸ਼ਿਸ਼ਾਂ ਕਰਦੇ ਰਹਿਣ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ Paonta Sahib ਦੇ ਦਰਸ਼ਨ ਦੀਦਾਰੇ ਕਰਨ ਤੋਂ ਬਾਅਦ ਅਸੀਂ ਪਹੁੰਚੇ ਹਾਂ ਗੁਰਦੁਆਰਾ ਕਿਰਪਾਲ ਦਾਸ ਜੀ ਦੀ ਸ਼ਿਲਾ ਤੇ। ਇਸ ਜੋ ਗੁਰੂ ਘਰ ਦਾ ਇਤਿਹਾਸ ਹੈ, ਇਹ ਪਵਿੱਤਰ ਸਥਾਨ ਦਰਬਾਰ ਸ਼੍ਰੀ Paonta Sahib ਜੀ ਤੋਂ ਪੂਰਬ ਵਾਲੇ ਪਾਸੇ ਪੌਣਾ ਕਿਲੋਮੀਟਰ ਦੂਰੀ ਤੇ ਉਦਾਸੀ ਸੰਪਰਦਾਇ ਦੇ ਮਹੰਤ ਕਿਰਪਾਲ ਦਾਸ ਜੀ ਦੀ ਯਾਦ ਵਿੱਚ ਬਣਿਆ ਹੋਇਆ ਹੈ। ਇੱਥੇ ਬੈਠ ਕੇ ਮਹੰਤ ਕਿਰਪਾਲ ਦਾਸ ਜੀ ਤਪੱਸਿਆ ਕਰਦੇ ਸਨ। ਜਿਸ ਸ਼ਿਲਾ ਤੇ ਬੈਠ ਕੇ ਤਪ ਕਰਦੇ ਸਨ, ਉਹ ਸ਼ਿਲਾ ਵੀ ਜੋ ਇਸ ਸਥਾਨ ਤੇ ਮੌਜੂਦ ਹੈ ਭੋਰਾ ਸਾਹਿਬ ਵਿੱਚ। ਤੇ ਸਾਧ ਸੰਗਤ ਜੀ, ਮਹੰਤ ਜੀ ਨੇ ਤਪ ਇਤਨਾ ਲੰਮਾ ਕੀਤਾ ਕਿ ਇਸ ਸ਼ਿਲਾ ਤੇ ਜੋ ਚੌਂਕੜੇ ਦੇ ਨਿਸ਼ਾਨ ਪੈ ਗਏ ਤੇ ਅੱਜ ਵੀ ਉਸ ਚੌਂਕੜੇ ਦੇ ਨਿਸ਼ਾਨ ਮੌਜੂਦ ਹਨ। ਮਹੰਤ ਕਿਰਪਾਲ ਦਾਸ ਜੀ ਕੋਲ ਜੋ ਰਹਿ ਰਹੇ ਸਿੰਘ ਸਨ, ਉਹਨਾਂ ਦੇ ਜੋ ਸਾਧੂ ਸਨ, ਜਦੋਂ ਭੰਗਾਣੀ ਦਾ ਯੁੱਧ ਹੋਇਆ, ਗੁਰੂ ਗੋਬਿੰਦ ਸਿੰਘ ਜੀ ਦੇ ਭੰਗਾਣੀ ਦੇ ਯੁੱਧ ਦੀ ਤਿਆਰੀ ਕਰ ਰਹੇ ਸਨ, ਤਾਂ ਮਹੰਤ ਕਿਰਪਾਲ ਦਾਸ ਜੀ ਕੋਲ ਰਹਿ ਰਹੇ 500 ਉਦਾਸੀ ਸਾਧੂ ਜੰਗ ਦੇ ਡਰ ਤੋਂ ਰਾਤੋਂ ਰਾਤ ਖਿਸਕਤ ਹੋ ਗਏ, ਭਾਵ ਉੱਥੋਂ ਚਲੇ ਗਏ, ਖਿਸਕ ਗਏ। ਉਸ ਸਮੇਂ ਮਹੰਤ ਜੀ ਆਪਣੇ ਮੋਟੇ ਡੰਡੇ ਨੂੰ, ਜਿਸ ਨੂੰ ਕੁਤਕੇ ਦਾ ਨਾਮ ਦਿੰਦੇ ਹਨ, ਗੁਰੂ ਜੀ ਤੋਂ ਆਸ਼ੀਰਵਾਦ ਲੈ ਕੇ ਗੁਰੂ ਜੀ ਦੇ ਨਾਲ ਜੰਗ ਵਿੱਚ ਸ਼ਾਮਲ ਹੋ ਗਏ ਤੇ ਗੁਰੂ ਜੀ ਤੋਂ ਆਸ਼ੀਰਵਾਦ ਲੈ ਕੇ ਐਸੀਆਂ ਬਖਸ਼ਿਸ਼ਾਂ ਹੋਈਆਂ ਕਿ ਦੁਸ਼ਮਣਾਂ ਦੀ ਫੌਜਾਂ ਨੂੰ ਬਹੁਤ ਸਾਰਾ ਭਾਰੀ ਨੁਕਸਾਨ ਪਹੁੰਚਾਇਆ। ਤੇ ਮਹੰਤ ਜੀ ਨੇ ਆਪਣੇ ਇਸ ਕੁਤਕੇ ਦੇ ਨਾਲ ਹਯਾਤ ਖਾਨ ਪਠਾਨ ਦੇ ਸਿਰ ਤੇ ਅਜਿਹਾ ਵਾਰ ਕੀਤਾ ਕਿ ਉਸ ਦਾ ਸਿਰ ਮਿੱਟੀ ਦੀ ਚਾਟੀ ਵਾਂਗੂ ਫੁੱਟ ਗਿਆ। ਸਿਰ ਵਿੱਚੋਂ ਜ਼ੋਰ ਦੇ ਨਾਲ ਜੋ ਖੂਨ ਦੀਆਂ ਛੀਟਾਂ ਉਹ ਨਿਕਲੀਆਂ, ਜਿਸ ਤਰ੍ਹਾਂ ਸ਼੍ਰੀ ਕ੍ਰਿਸ਼ਨ ਜੀ ਮੱਖਣ ਜੀ ਦੀ ਮਟਕੀ ਭੰਨੀ ਸੀ।
ਤੇ ਇਸ ਬਾਬਤ ਜੋ ਬਚਨ ਕੀਤੇ ਹਨ, ਕਿਰਪਾਲ ਕੋਪਿਅੰ ਕੁੱਤ ਕੋ ਸੰਭਾਰੀ, ਹਠੀ ਖਾਨ ਹਯਾਤ ਕੀ ਸੀਸ ਝਾਰੀ, ਉਠੀ ਛਿਚ ਇੰਛਾਂ ਘੜਾ ਘੜਾ ਮੇਜ ਜੋਰੰ, ਮਾਨੋ ਮਾਖਨੰ ਮਟਕੀ ਕਾਨੰ ਫੋਰੰ। ਦੁਸ਼ਮਣਾਂ ਦੀਆਂ ਫੌਜਾਂ ਨੂੰ, ਭਾਵ ਪਠਾਣਾਂ ਨੇ ਆਪਣੇ ਸਿਲਾ ਸਲਾਰ ਹਯਾਤ ਖਾਨ ਨੂੰ ਮੁਰਦਿਆਂ ਵੇਖ ਕੇ ਮਹੰਤ ਜੀ ਨੂੰ ਆਪਣੇ ਘੇਰੇ ਵਿੱਚ ਲੈ ਲਿਆ। ਪਰ ਗੁਰੂ ਜੀ ਦੇ ਭੂਆ ਦੇ ਪੁੱਤਰ ਬਹਾਦਰ ਯੋਧਾ ਜੀਤ ਵੱਲੋਂ ਮੱਲ ਨੇ ਆਪਣੇ ਸਾਥੀਆਂ ਸਮੇਤ ਅੱਗੇ ਵੱਧ ਕੇ ਮਹੰਤ ਜੀ ਨੂੰ ਦੁਸ਼ਮਣ ਦੇ ਘੇਰੇ ਤੋਂ ਬਚਾ ਲਿਆ। ਤੇ ਸਾਧ ਸੰਗਤ ਜੀ, ਜੀਤ ਮੱਲ ਜੀ ਨੇ ਆਪਣੀ ਸ਼ਹਾਦਤ ਦਾ ਜਾਮ ਪੀ ਲਿਆ। ਦਸ਼ਮੇਸ਼ ਪਿਤਾ ਜੀ ਮਹੰਤ ਕਿਰਪਾਲ ਦਾਸ ਜੀ ਦੀ ਸੂਰਮਤਾਈ ਅਤੇ ਪੀਰ ਬੁੱਧੂ ਸ਼ਾਹ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਦੋਨੋਂ ਗੁਰੂ ਘਰਾਂ ਦੀ ਸੇਵਾ ਨੂੰ ਦਸਤਾਰ ਅਸਥਾਨ ਗੁਰਦੁਆਰਾ ਸ਼੍ਰੀ Paonta Sahib ਵਿਖੇ ਸਿਰਪਾਓ ਦੀ ਬਖਸ਼ਿਸ਼ ਕੀਤੀ ਤੇ ਦਸ਼ਮੇਸ਼ ਪਿਤਾ ਜੀ ਨੇ ਸ਼੍ਰੀ Paonta Sahib ਜੀ ਦੀ ਪਾਵਨ ਧਰਤੀ ਤੋਂ ਹੀ ਸਿਰਪਾਓ ਦੇਣ ਦੀ ਜੋ ਮਰਿਆਦਾ ਸ਼ੁਰੂ ਕੀਤੀ ਹੈ। ਇਹ ਜੋ ਆਪਾਂ ਸਿਰਪਾਓ ਦੀ ਮਰਿਆਦਾ ਹੈ ਆਪਾਂ ਕਰਦੇ ਹਾਂ, ਇਹ ਗੁਰਦੁਆਰਾ ਸ਼੍ਰੀ Paonta Sahib ਤੋਂ ਪ੍ਰਾਰੰਭ ਹੋਈ ਹੈ। ਬੜਾ ਵੱਡਾ ਇਤਿਹਾਸ ਹੈ। ਸਾਧ ਸੰਗਤ ਜੀ, ਸਾਡਾ ਫਰਜ਼ ਬਣਦਾ ਹੈ ਕਿ ਇਹਨਾਂ ਪਾਵਨ ਪਵਿੱਤਰ ਸਥਾਨਾਂ ਦੇ ਅਸੀਂ ਆਪਣੀ ਜ਼ਿੰਦਗੀ ਵਿੱਚ ਇੱਕ ਵਾਰੀ ਦਰਸ਼ਨ ਜ਼ਰੂਰ ਕਰੀਏ ਤੇ ਆਪਣੇ ਇਤਿਹਾਸ ਤੋਂ ਵਾਕਿਫ ਜ਼ਰੂਰ ਹੋਈਏ। ਸਤਿਗੁਰਾਂ ਨੇ ਅਪਾਰ ਮਹਾਨ ਬਖਸ਼ਿਸ਼ਾਂ ਕੀਤੀਆਂ ਨੇ। ਸੋ ਦਰਸ਼ਨ ਦੀਦਾਰੇ ਕਰਦਿਆਂ ਹੋਇਆਂ ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਨਾਢਾ ਸਾਹਿਬ ਵਿਖੇ,
ਰਾਜਨ ਮਹਿ ਤੂੰ ਰਾਜਾ ਕਹੀਐ, ਭੂਮਨ ਮੈਂ ਭੂਮਾ, ਠਾਕੁਰ ਮੈਂ ਠੁਕਰਾਈ ਤੇਰੀ।
ਜਿਸ ਵੀ ਥਾਂ ਨੂੰ ਗੁਰੂ ਸਾਹਿਬ ਨੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਹੋਈ ਹੈ, ਉਹ ਸਥਾਨ ਸ਼ੋਭਨੀਕ ਹੈ। ਐਸਾ ਹੀ ਇੱਕ ਸੁੰਦਰ ਤੇ ਪਵਿੱਤਰ ਸਥਾਨ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਨਾਢਾ ਸਾਹਿਬ ਹੈ, ਜਿਸ ਸਥਾਨ ਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਚਰਨ ਪਾ ਕੇ ਪਵਿੱਤਰ ਕੀਤਾ। ਭੰਗਾਣੀ ਦੇ ਯੁੱਧ ਫਤਿਹ ਕਰਨ ਉਪਰੰਤ ਸਤਿਗੁਰੂ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਦਾ ਰੁਖ ਕੀਤਾ। Paonta Sahib ਤੋਂ ਨਾਹਣ, ਟੋਕਾ ਸਾਹਿਬ, ਰਾਣੀ ਕਾ ਰਾਏਪੁਰ, ਮਾਨਕ ਟੱਬਰਾ ਤੋਂ ਹੁੰਦੇ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ 1688 ਈਸਵੀ ਵਿੱਚ ਇਹਨਾਂ ਦਿਨਾਂ ਵਿੱਚ ਆਪਣੇ ਚਰਨਾਂ ਦੀ ਛੋਹ ਦੇ ਕੇ ਇਸ ਧਰਤੀ ਨੂੰ ਪਵਿੱਤਰ ਕੀਤਾ। ਇਸ ਸਥਾਨ ਉੱਪਰ ਸਤਿਗੁਰੂ ਜੀ ਨਾਲ ਕਈ ਸੇਵਕ, ਸ਼ਸਤਰਧਾਰੀ ਯੋਧੇ, ਘੋੜਸਵਾਰੀ, ਜੰਗੀ ਸੂਰਮੇ ਮੌਜੂਦ ਸਨ। ਇਹਨਾਂ ਦਿਨਾਂ ਵਿੱਚ ਇਹ ਪਰਗਨਾ ਨਿਪਟ ਜੰਗਲੀ ਇਲਾਕਾ ਸੀ, ਜਿੱਥੇ ਕਿ ਭਾਈ ਮੱਖਣ ਸ਼ਾਹ ਜੀ ਲੁਬਾਣਾ ਜੀ ਦੇ ਖਾਨਦਾਨ ਜੋ ਲੋਕੀ ਆਬਾਦ ਸਨ ਤੇ ਭਾਈ ਨਾਢੂ ਸ਼ਾਹ ਲੁਬਾਣਾ ਜੀ ਦੇ ਧਰਮੀ ਬੰਦੇ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਜੀ ਆਇਆਂ ਆਖਿਆ। ਭਾਈ ਨਾਢੂ ਸ਼ਾਹ ਲੁਬਾਣਾ ਜੀ ਨੇ ਗੁਰੂ ਸਾਹਿਬ ਨਾਲ ਆਈਆਂ ਫੌਜਾਂ ਦੀ ਤਨ ਮਨ ਧਨ ਨਾਲ ਬਹੁਤ ਜ਼ਿਆਦਾ ਸੇਵਾ ਕੀਤੀ। ਜਿੰਨਾ ਚਿਰ ਗੁਰੂ ਸਾਹਿਬ ਇੱਥੇ ਠਹਿਰੇ, ਭਾਈ ਨਾਢੂ ਸ਼ਾਹ ਲੁਬਾਣਾ ਆਪ ਜੀ ਨੂੰ ਗੁਰੂ ਜੀ ਨੂੰ ਅੰਨ ਪਾਣੀ ਨਾਲ ਸੇਵਾ ਕਰਦੇ ਰਹੇ। ਇਸ ਦੀ ਟਹਿਲ ਸੇਵਾ ਨੂੰ ਵੇਖ ਕੇ ਦਸਵੇਂ ਪਾਤਸ਼ਾਹ ਪ੍ਰਸੰਨ ਹੋਏ। ਮਹਾਰਾਜ ਨੇ ਇੱਥੇ ਤੁਰਨ ਸਮੇਂ ਨਾਢੂ ਸ਼ਾਹ ਲੁਬਾਣਾ ਜੀ ਨੂੰ ਬਖਸ਼ਿਸ਼ ਭਰੇ ਬਚਨ ਕਰਦਿਆਂ ਕਿਹਾ ਕਿ ਤੇਰੀ ਸੇਵਾ ਕਰਕੇ ਇਸ ਸਥਾਨ ਦਾ ਨਾਮ ਨਾਢਾ ਸਾਹਿਬ ਕਰਕੇ ਰਹਿੰਦੀ ਦੁਨੀਆ ਵਿੱਚ ਪ੍ਰਸਿੱਧ ਹੋਵੇਗਾ, ਸਦਾ ਲਈ ਤੇਰਾ ਨਾਮ ਕਾਇਮ ਰਹੇਗਾ। ਤੇ ਇਸ ਪਾਵਨ ਪਵਿੱਤਰ ਸਥਾਨਾਂ ਤੇ ਪੂਰਨਮਾਸ਼ੀ ਵਾਲੇ ਦਿਨ ਭਾਰੀ ਗਿਣਤੀ ਵਿੱਚ ਸੰਗਤ ਦਰਸ਼ਨ ਦੀਦਾਰੇ ਕਰਕੇ ਇਸ ਸਥਾਨ ਦੀ ਧੂੜ ਮਸਤਕ ਲਾਉਂਦੀਆਂ ਨੇ ਤੇ ਮੁਰਸ਼ਿਦ ਨੇ ਕਾਮਲ ਦੇ ਪਵਿੱਤਰ ਚਰਨ ਦੀ ਛੋਹ ਪ੍ਰਾਪਤ ਧਰਤੀ ਤੋਂ ਮੂੰਹ ਮੰਗੀਆਂ ਮੁਰਾਦਾਂ ਪਾਉਂਦੀਆਂ ਹਨ। ਤੇ ਸਾਡੇ ਤੇ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਜੋ ਅਸੀਂ ਪਿੰਡ ਰਾਮਗੜ੍ਹ ਤੋਂ ਚੱਲ ਕੇ ਇਸ ਪਾਵਨ ਪਵਿੱਤਰ ਦੇ ਸਥਾਨ ਤੇ ਦਰਸ਼ਨ ਕਰਨ ਵਾਸਤੇ ਪਹੁੰਚੇ ਹਾਂ। ਗੁਰੂ ਮਹਾਰਾਜ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਖਸ਼ਿਸ਼ਾਂ ਅਸੀਸਾਂ ਪ੍ਰਾਪਤ ਕਰ ਰਹੇ ਹਾਂ। ਸਤਿਗੁਰੂ ਜੀ ਸਾਰੀਆਂ ਸੰਗਤਾਂ ਨੂੰ ਚੜ੍ਹਦੀਆਂ ਕਲਾ ਨਾਮ ਨੇ ਦਾਤਾਂ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।